Welcome to Bright Future Academy. ਮੈਂ ਮਨਪ੍ਰੀਤ ਕੌਰ ਅੱਜ ਤੁਹਾਡੇ ਲਈ ਪੰਜਾਬੀ ਦੀ ਥਿਊਰੀ ਦੀ ਕਲਾਸ ਲੈ ਕੇ ਆਈ ਹਾਂ, ਜਿਸ ਵਿੱਚ ਆਪਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਤੇ ਸ਼੍ਰੀ ਗੁਰੂ ਅੰਗਦ ਦੇਵ ਜੀ ਬਾਰੇ ਪੜ੍ਹ ਲਿਆ ਹੈ। ਅੱਜ ਆਪਾਂ ਸਿੱਖਾਂ ਦੇ ਤੀਜੇ ਗੁਰੂ ਸ਼੍ਰੀ ਗੁਰੂ ਅਮਰਦਾਸ ਜੀ ਬਾਰੇ ਪੜ੍ਹਾਂਗੇ। ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਕਲਾਸ ਅਤੇ ਆਪਣਾ ਅੱਜ ਦਾ ਵਿਸ਼ਾ ਤੁਹਾਨੂੰ ਪਤਾ ਹੀ ਚੱਲ ਗਿਆ ਕਿ ਸ਼੍ਰੀ ਗੁਰੂ ਅਮਰਦਾਸ ਜੀ ਹੈ। ਤਾਂ ਸ਼ੁਰੂ ਕਰਦੇ ਹਾਂ ਕਲਾਸ। ਸ਼੍ਰੀ ਗੁਰੂ ਅਮਰਦਾਸ ਜੀ ਹਨ ਜੋ ਸਿੱਖਾਂ ਦੇ ਤੀਜੇ ਗੁਰੂ ਹੋਏ ਸਨ। ਜੀਵਨ ਨਾਲ ਸੰਬੰਧਿਤ ਮੁੱਖ ਨੁਕਤੇ। ਸ਼੍ਰੀ ਗੁਰੂ ਅਮਰਦਾਸ ਜੀ ਦਾ ਜਨਮ ਕਦੋਂ ਹੋਇਆ ਸੀ? ਪੰਜ ਮਈ ਚੌਦਾਂ ਸੌ ਉਣਾਸੀ ਈਸਵੀ ਨੂੰ। ਕਿੱਥੇ ਹੋਇਆ ਸੀ? ਬਾਸਰਕੇ, ਅੰਮ੍ਰਿਤਸਰ। ਉਹਨਾਂ ਨੂੰ ਗੁਰਗੱਦੀ ਗੁਰਗੱਦੀ ਦੀ ਪ੍ਰਾਪਤੀ ਕਦੋਂ ਹੋਈ ਸੀ? ਪੰਦਰਾਂ ਸੌ ਬਵੰਜਾ ਈਸਵੀ ਵਿੱਚ, ਜਦੋਂ ਉਹਨਾਂ ਦੀ ਉਮਰ ਤਿਹੱਤਰ ਸਾਲ ਦੀ ਸੀ। ਤੇ ਗੁਰੂ ਅਮਰਦਾਸ ਜੀ ਦਾ ਗੁਰੂ ਕਾਲ ਪੰਦਰਾਂ ਸੌ ਬਵੰਜਾ ਤੋਂ ਪੰਦਰਾਂ ਸੌ ਚੁਹੱਤਰ ਈਸਵੀ ਤੱਕ ਸੀ। ਮੁੱਖ ਕੇਂਦਰ ਉਹਨਾਂ ਨੇ ਗੋਇੰਦਵਾਲ ਸਾਹਿਬ ਦੀ ਸਥਾਪਨਾ ਕੀਤੀ ਸੀ। ਹਾਂਜੀ, ਦੇਖੋ ਇੱਕ ਵਾਰ ਫਿਰ, ਗੁਰੂ ਅਮਰਦਾਸ ਜੀ ਦਾ ਜਨਮ ਕਦੋਂ ਹੋਇਆ ਸੀ? ਪੰਜ ਮਈ ਚੌਦਾਂ ਸੌ ਉਣਾਸੀ ਈਸਵੀ ਨੂੰ। ਕਿੱਥੇ ਹੋਇਆ ਸੀ? ਬਾਸਰਕੇ ਵਿੱਚ, ਅੰਮ੍ਰਿਤਸਰ। ਗੁਰਗੱਦੀ ਉਹਨਾਂ ਨੂੰ ਪੰਦਰਾਂ ਸੌ ਬਵੰਜਾ ਈਸਵੀ ਵਿੱਚ ਮਿਲੀ ਸੀ, ਜਦੋਂ ਉਹਨਾਂ ਦੀ ਉਮਰ ਤਿਹੱਤਰ ਸਾਲ ਦੀ ਸੀ। ਗੁਰੂ ਕਾਲ ਉਹਨਾਂ ਦਾ ਪੰਦਰਾਂ ਸੌ ਬਵੰਜਾ ਈਸਵੀ ਤੋਂ ਪੰਦਰਾਂ ਸੌ ਚੁਹੱਤਰ ਈਸਵੀ ਤੱਕ ਹੈ। ਮੁੱਖ ਕੇਂਦਰ ਗੋਇੰਦਵਾਲ ਸਾਹਿਬ ਹੈ। ਵਧਦੇ ਹਾਂ ਅੱਗੇ, ਮੁੱਖ ਯੋਗਦਾਨ ਅਤੇ ਸੰਸਥਾਗਤ ਸੁਧਾਰ। ਉਹਨਾਂ ਦੁਆਰਾ ਕੀਤੇ ਜਾਣ ਵਾਲੇ ਯੋਗਦਾਨ ਅਤੇ ਸੁਧਾਰ। ਗੁਰੂ ਜੀ ਨੇ ਸਿੱਖੀ ਨੂੰ ਇੱਕ ਸੰਗਠਿਤ ਰੂਪ ਦੇਣ ਲਈ, ਸਿੱਖ ਧਰਮ ਨੂੰ ਇੱਕ ਸੰਗਠਿਤ ਰੂਪ ਦੇਣ ਲਈ ਕਈ ਮਹੱਤਵਪੂਰਨ ਕੰਮ ਕੀਤੇ। ਪਹਿਲਾ ਕੰਮ ਸੀ ਮੰਜੀ ਪ੍ਰਣਾਲੀ। ਗੁਰੂ ਜੀ ਨੇ ਸਿੱਖ ਧਰਮ ਦੇ ਪ੍ਰਚਾਰ ਲਈ ਬਾਈ ਮੰਜੀਆਂ ਦੀ ਸਥਾਪਨਾ ਕੀਤੀ। ਇਸ ਨਾਲ ਹੈ ਜੋ ਸਿੱਖੀ ਦਾ ਜੋ ਪ੍ਰਚਾਰ ਹੈ ਉਹ ਦੂਰ ਦੂਰ ਤੱਕ ਫੈਲਿਆ। ਸਿੱਖ ਧਰਮ ਸਿੱਖ ਧਰਮ ਪ੍ਰਚਾਰ ਅਤੇ ਪ੍ਰਸ਼ਾਸਨ ਲਈ ਬਾਈ ਮੰਜੀਆਂ ਦੀ ਸਥਾਪਨਾ ਕੀਤੀ ਗਈ। ਹਰੇਕ ਮੰਜੀ ਦਾ ਮੁਖੀ ਮੰਜੀਦਾਰ ਹੁੰਦਾ ਸੀ। ਇਸ ਨਾਲ ਜੋ ਸਿੱਖੀ ਦਾ ਪ੍ਰਚਾਰ ਹੈ ਦੂਰ ਦੂਰ ਤੱਕ ਫੈਲਿਆ। ਦੂਜਾ ਮਹੱਤਵਪੂਰਨ ਕੰਮ ਹੈ ਗੋਇੰਦਵਾਲ ਵਿੱਚ ਬਾਉਲੀ ਸਾਹਿਬ ਦਾ ਨਿਰਮਾਣ। ਗੁਰੂ ਜੀ ਨੇ ਗੁਰੂ ਅਮਰਦਾਸ ਜੀ ਨੇ ਗੋਇੰਦਵਾਲ ਸਾਹਿਬ ਵਿੱਚ ਚੁਰਾਸੀ ਪੌੜੀਆਂ ਵਾਲੀ ਬਾਉਲੀ ਸਾਹਿਬ ਦਾ ਨਿਰਮਾਣ ਨਿਰਮਾਣ ਕਰਵਾਇਆ। ਇਸ ਦਾ ਉਦੇਸ਼ ਸੀ ਕਿ ਇੱਥੋਂ ਇੱਕੋ ਥਾਂ 'ਤੇ ਇਕੱਠੇ ਹੋ ਕੇ ਸ਼ਰਧਾਲੂ ਇਸ਼ਨਾਨ ਕਰ ਸਕਣ ਅਤੇ ਰੂਹਾਨੀ ਸ਼ਾਂਤੀ ਪ੍ਰਾਪਤ ਕਰ ਸਕਣ। ਹਾਂਜੀ, ਤਾਂ ਜੋ ਗੋਇੰਦਵਾਲ ਸਾਹਿਬ ਵਿੱਚ ਚੁਰਾਸੀ ਪੌੜੀਆਂ ਵਾਲੀ ਬਾਉਲੀ ਬਣਵਾਈ ਗਈ ਸੀ ਗੁਰੂ ਜੀ ਨੇ, ਉਸ ਦਾ ਉਦੇਸ਼ ਸੀ ਕਿ ਸਾਰੇ ਸ਼ਰਧਾਲੂ ਇਕੱਠੇ ਹੋ ਕੇ ਇਸ਼ਨਾਨ ਕਰ ਸਕਣ ਅਤੇ ਰੂਹਾਨੀ ਸ਼ਾਂਤੀ ਪ੍ਰਾਪਤ ਕਰ ਸਕਣ। ਵਧਦੇ ਹਾਂ ਅੱਗੇ। ਤੀਜਾ ਕੰਮ ਸੀ ਪੰਗਤ ਅਤੇ ਸੰਗਤ। ਗੁਰੂ ਜੀ ਨੇ ਲੰਗਰ ਪ੍ਰਥਾ ਨੂੰ ਹੋਰ ਮਜ਼ਬੂਤ ਕੀਤਾ। ਲੰਗਰ ਪ੍ਰਥਾ ਉਸ ਸਮੇਂ ਗੁਰੂ ਨਾਨਕ ਦੇਵ ਜੀ ਤੋਂ ਸ਼ੁਰੂ ਹੋ ਗਈ ਸੀ ਅਤੇ ਗੁਰੂ ਅੰਗਦ ਦੇਵ ਜੀ ਨੇ ਉਹਨਾਂ ਨੂੰ ਉਸ ਨੂੰ ਸੰਸਥਾਗਤ ਸੰਸਥਾਗਤ ਰੂਪ ਦਿੱਤਾ ਸੀ ਅਤੇ ਗੁਰੂ ਅਮਰਦਾਸ ਜੀ ਨੇ ਲੰਗਰ ਪ੍ਰਥਾ ਨੂੰ ਹੋਰ ਮਜ਼ਬੂਤ ਕੀਤਾ ਅਤੇ ਨਿਯਮ ਬਣਾਇਆ ਕਿ ਪਹਿਲਾਂ ਪੰਗਤ ਇਕੱਠੇ ਬੈਠ ਕੇ ਭੋਜਨ ਕਰਨਾ ਅਤੇ ਫਿਰ ਸੰਗਤ ਇਕੱਠੇ ਬੈਠ ਕੇ ਨਾਮ ਜਪਣਾ। ਇਹ ਸਮਾਜਿਕ ਬਰਾਬਰੀ ਦਾ ਪ੍ਰਤੀਕ ਸੀ। ਜਦੋਂ ਪੰਗਤ ਅਤੇ ਸੰਗਤ ਇਕੱਠੇ ਬਹਿ ਕੇ ਲੰਗਰ ਛਕਣਗੇ ਤਾਂ ਉਹਨਾਂ ਵਿੱਚ ਛੂਆ-ਛੂਤ ਅਤੇ ਜਾਤ ਪਾਤ ਦਾ ਭੇਦ ਹੈ ਉਹ ਘਟਣਾ ਸ਼ੁਰੂ ਹੋ ਗਿਆ ਸੀ ਅਤੇ ਸਮਾਜਿਕ ਬਰਾਬਰੀ ਪੈਦਾ ਹੋਣ ਲੱਗੀ ਸੀ। ਅੱਗੇ ਦੇਖੋ, ਵਿਰੋਧੀਆਂ ਦਾ ਖੰਡਨ। ਗੁਰੂ ਅੰਗ ਅੰਗਦ ਦੇਵ ਜੀ ਦੇ ਪੁੱਤਰ ਜੋ ਦਾਤੂ ਵੱਲੋਂ ਵਿਰੋਧ ਕੀਤਾ ਗਿਆ ਸੀ, ਉਹਨਾਂ ਨੂੰ ਗੁਰਗੱਦੀ ਉੱਤੇ ਬੈਠਣ ਲਈ ਵਿਰੋਧ ਕੀਤਾ ਗਿਆ ਸੀ, ਤਾਂ ਉਹਨਾਂ ਨੇ ਨਿਮਰਤਾ ਨਾਲ ਸਹਿਣ ਕੀਤਾ ਅਤੇ ਸਿੱਖੀ ਦੇ ਪ੍ਰਚਾਰ ਨੂੰ ਜਾਰੀ ਰੱਖਿਆ। ਹਾਂਜੀ, ਇੱਕ ਵਾਰ ਦੁਬਾਰਾ ਦੇਖੋ, ਗੁਰੂ ਅਮਰਦਾਸ ਜੀ ਦੇ ਜੋ ਯੋਗਦਾਨ ਹਨ। ਪਹਿਲਾ, ਮੰਜੀ ਪ੍ਰਣਾਲੀ। ਉਹਨਾਂ ਨੇ ਸਿੱਖ ਧਰਮ ਦੇ ਪ੍ਰਚਾਰ ਲਈ ਬਾਈ ਮੰਜੀਆਂ ਸਥਾਪਿਤ ਕੀਤੀਆਂ, ਜਿਸ ਦਾ ਜਿਸ ਵਿੱਚ ਹਰ ਮੰਜੀ ਦਾ ਇੱਕ ਮੰਜੀਦਾਰ ਹੁੰਦਾ ਸੀ ਅਤੇ ਇਸ ਨਾਲ ਹੈ ਜੋ ਸਿੱਖ ਧਰਮ ਦਾ ਪ੍ਰਚਾਰ ਦੂਰ ਦੂਰ ਤੱਕ ਫੈਲਿਆ। ਗੋਇੰਦਵਾਲ ਵਿੱਚ ਬਾਉਲੀ ਸਾਹਿਬ ਦਾ ਨਿਰਮਾਣ। ਗੁਰੂ ਗੋਬਿੰਦ ਸਿੰਘ ਗੁਰੂ ਸੌਰੀ ਗੁਰੂ ਅਮਰਦਾਸ ਜੀ ਨੇ ਗੋਇੰਦਵਾਲ ਸਾਹਿਬ ਵਿੱਚ ਚੁਰਾਸੀ ਪੌੜੀਆਂ ਦਾ ਨਿਰਮਾਣ ਕਰਵਾਇਆ, ਜਿਸ ਦਾ ਉਦੇਸ਼ ਇੱਕ ਥਾਂ 'ਤੇ ਬੈਠ ਕੇ ਸ਼ਰਧਾਲੂ ਇਸ਼ਨਾਨ ਕਰ ਸਕਣ ਅਤੇ ਰੂਹਾਨੀ ਸ਼ਾਂਤੀ ਪ੍ਰਾਪਤ ਕਰ ਸਕਣ। ਅੱਗੇ ਹੈ ਤੀਜਾ, ਪੰਗਤ ਅਤੇ ਸੰਗਤ। ਗੁਰੂ ਜੀ ਨੇ ਲੰਗਰ ਪ੍ਰਥਾ ਨੂੰ ਹੋਰ ਮਜ਼ਬੂਤ ਕੀਤਾ ਅਤੇ ਇਹ ਨਿਯਮ ਬਣਾਇਆ ਕਿ ਸਾਰੇ ਇਕੱਠੇ ਬੈਠ ਕੇ ਭੋਜਨ ਕਰਨਗੇ ਅਤੇ ਫਿਰ ਸੰਗਤ ਵਿੱਚ ਬੈਠ ਕੇ ਇਕੱਠੇ ਨਾਮ ਜਪਣਗੇ। ਇਸ ਨਾਲ ਹੈ ਜੋ ਸਮਾਜਿਕ ਬਰਾਬਰੀ ਦਾ ਪ੍ਰਤੀਕ ਸੀ। ਉਹਨਾਂ ਨੇ ਉਹਨਾਂ ਨੂੰ ਵਿਰੋਧੀਆਂ ਦਾ ਖੰਡਨ ਵੀ ਕਰਨਾ ਪਿਆ। ਗੁਰੂ ਅੰਗਦ ਦੇਵ ਜੀ ਦੇ ਪੁੱਤਰ ਦਾਤੂ ਜੀ ਵੱਲੋਂ ਵਿਰੋਧ ਨੂੰ ਨਿਮਰਤਾ ਨਾਲ ਸਹਿਣ ਕੀਤਾ ਅਤੇ ਸਿੱਖੀ ਦੇ ਪ੍ਰਚਾਰ ਨੂੰ ਜਾਰੀ ਰੱਖਿਆ। ਸਮਾਜਿਕ ਸੁਧਾਰ। ਉਹਨਾਂ ਨੇ ਸਮਾਜਿਕ ਸੁਧਾਰ ਕਿਹੜੇ ਕੀਤੇ ਸੀ? ਸਤੀ ਪ੍ਰਥਾ ਦਾ ਖੰਡਨ ਕੀਤਾ ਸੀ, ਪਰਦਾ ਦੀ ਪ੍ਰਥਾ ਦਾ ਵਿਰੋਧ ਕੀਤਾ ਸੀ। ਹਾਂਜੀ, ਉਦੋਂ ਔਰਤਾਂ ਦੀ ਹੈ ਜੋ ਔਰਤਾਂ ਦੀ ਹਾਲਤ ਬਹੁਤ ਤਰਸਯੋਗ ਸੀ, ਇਸ ਲਈ ਗੁਰੂ ਜੀ ਨੇ ਸਤੀ ਪ੍ਰਥਾ ਦਾ ਖੰਡਨ ਕੀਤਾ ਸੀ ਅਤੇ ਪਰਦਾ ਦੀ ਪ੍ਰਥਾ ਦਾ ਖੰਡਨ ਕੀਤਾ ਸੀ। ਔਰਤਾਂ ਨੂੰ ਧਾਰਮਿਕ ਪ੍ਰਚਾਰ ਵਿੱਚ ਸ਼ਾਮਿਲ ਕੀਤਾ ਅਤੇ ਬਵੰਜਾ ਬੀਬੀਆਂ ਨੂੰ ਮੰਜੀਆਂ ਦਾ ਪ੍ਰਚਾਰਕ ਥਾਪਿਆ।
ਔਰਤਾਂ ਨੂੰ ਵੀ ਕਈ ਅਧਿਕਾਰ ਦਿੱਤੇ। ਵਧਦੇ ਹਾਂ ਅੱਗੇ, ਬਾਣੀ ਅਤੇ ਵਿਚਾਰਧਾਰਾ। ਗੁਰੂ ਅਮਰਦਾਸ ਜੀ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ, ਜਿਸ ਵਿੱਚ ਸਤਾਰਾਂ ਰਾਗਾਂ ਵਿੱਚ ਦਰਜ ਹੈ, ਨੌ ਸੌ ਸੱਤ ਸ਼ਬਦ ਸ਼ਾਮਿਲ ਹਨ ਸਤਾਰਾਂ ਰਾਗਾਂ ਵਿੱਚ। ਹਾਂਜੀ, ਸ੍ਰੀ ਗੁਰੂ ਅਮਰਦਾਸ ਜੀ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ, ਜਿਸ ਵਿੱਚ ਸਤਾਰਾਂ ਰਾਗਾਂ ਵਿੱਚ ਨੌ ਸੌ ਸੱਤ ਸ਼ਬਦ ਸ਼ਾਮਿਲ ਹਨ। ਮੁੱਖ ਬਾਣੀਆਂ ਮੁੱਖ ਬਾਣੀਆਂ ਆਨੰਦ ਸਾਹਿਬ ਸ੍ਰੀ ਗੁਰੂ ਜੀ ਅਮਰਦਾਸ ਜੀ ਦੀ ਸਭ ਤੋਂ ਮਹੱਤਵਪੂਰਨ ਬਾਣੀ ਹੈ ਆਨੰਦ ਸਾਹਿਬ, ਜੋ ਕਿ ਰਾਮਕਲੀ ਰਾਗ ਵਿੱਚ ਦਰਜ ਹੈ। ਇਸ ਵਿੱਚ ਚਾਲੀ ਪੌੜੀਆਂ ਹਨ ਅਤੇ ਇਸ ਨੂੰ ਬਾਣੀ ਆਨੰਦ ਜਾਂ ਪੰਜਾਂ ਬਾਣੀਆਂ ਵਿੱਚ ਸ਼ਾਮਿਲ ਕੀਤਾ ਗਿਆ। ਹਾਂਜੀ, ਜੋ ਗੁਰੂ ਨਾ ਗੁਰੂ ਅਮਰਦਾਸ ਜੀ ਦੀ ਸਭ ਤੋਂ ਪ੍ਰਸਿੱਧ ਬਾਣੀ ਹੈ, ਉਹ ਆਨੰਦ ਸਾਹਿਬ ਹੈ। ਮਹੱਤਵਪੂਰਨ ਬਾਣੀ ਹੈ, ਜੋ ਕਿ ਰਾਮਕਲੀ ਰਾਗ ਵਿੱਚ ਦਰਜ ਹੈ, ਜਿਸ ਵਿੱਚ ਚਾਲੀ ਪੌੜੀਆਂ ਹਨ। ਜਿਸ ਬਾਣੀ ਨੂੰ ਪੰਜ ਬਾਣੀਆਂ ਵਿੱਚ ਸ਼ਾਮਿਲ ਕੀਤਾ ਗਿਆ ਹੈ ਅਤੇ ਗੁਰੂ ਜੀ ਦੀਆਂ ਚਾਰ ਵਾਰਾਂ ਹਨ: ਚੌਪਦੇ, ਅਸ਼ਟਪਦੀਆਂ, ਸ਼ਲੋਕ, ਵਾਰਾਂ। ਗੁਰੂ ਜੀ ਨੇ ਚਾਰ ਵਾਰਾਂ ਦੀ ਰਚਨਾ ਕੀਤੀ ਸੀ। ਵਧਦੇ ਹਾਂ ਅੱਗੇ, ਸੌ ਪੁਰਖ ਰਹਿ ਰਹਿਰਾਸ ਸਾਹਿਬ ਬਾਣੀ ਵਿੱਚ ਸ਼ਾਮਿਲ ਚਾਰ ਸ਼ਬਦਾਂ ਵਿੱਚੋਂ ਇੱਕ ਸ਼ਬਦ ਹੈ ਜੋ ਗੁਰੂ ਅਮਰਦਾਸ ਜੀ ਦਾ ਹੈ। ਹਾਂਜੀ, ਜੋ ਰਹਿਰਾਸ ਸਾਹਿਬ ਬਾਣੀ ਹੈ, ਸ਼ਾਮ ਵੇਲੇ ਕੀਤੀ ਜਾਂਦੀ ਹੈ, ਉਸ ਵਿੱਚ ਜੋ ਚਾਰ ਚਾਰ ਸ਼ਬਦ ਹਨ, ਉਹਨਾਂ ਵਿੱਚੋਂ ਇੱਕ ਸ਼ਬਦ ਹੈ ਜੋ ਗੁਰੂ ਅਮਰਦਾਸ ਜੀ ਦਾ ਹੈ। ਵਧਦੇ ਹਾਂ ਅੱਗੇ, ਬਾਣੀ ਦੇ ਮੁੱਖ ਵਿਸ਼ੇ। ਬਾਣੀ ਦੇ ਮੁੱਖ ਵਿਸ਼ੇ ਹਨ। ਬਾਣੀ ਦੇ ਮੁੱਖ ਵਿਸ਼ੇ, ਗੁਰੂ ਦੀ ਮਹੱਤਤਾ। ਗੁਰੂ ਜੀ ਨੇ ਸਪਸ਼ਟ ਕੀਤਾ ਕਿ ਗੁਰੂ ਦੀ ਅਗਵਾਈ ਤੋਂ ਬਿਨਾਂ ਮੁਕਤੀ ਸੰਭਵ ਨਹੀਂ। ਸਤਿਗੁਰ ਬਿਨਾਂ ਹੋਰ ਕੱਚੀ ਹੈ ਬਾਣੀ ਕਹਿ ਕੇ ਉਹਨਾਂ ਨੇ ਹੋਰ ਪਖੰਡੀ ਗੁਰੂਆਂ ਦੀ ਬਾਣੀ ਨੂੰ ਰੱਦ ਕੀਤਾ। ਹਾਂਜੀ, ਗੁਰੂ ਗੁਰੂ ਦੀ ਮਹੱਤਤਾ ਇਹ ਹੈ ਕਿ ਗੁਰੂ ਜੀ ਨੇ ਸਪਸ਼ਟ ਕੀਤਾ ਕਿ ਗੁਰੂ ਗੁਰੂ ਜੀ ਦੀ ਅਗਵਾਈ ਤੋਂ ਬਿਨਾਂ, ਪਰਮਾਤਮਾ ਦੀ ਅਗਵਾਈ ਤੋਂ ਬਿਨਾਂ ਮੁਕਤੀ ਸੰਭਵ ਨਹੀਂ ਹੈ। ਉਹਨਾਂ ਨੇ ਸ਼ਬਦ ਰਚੇ, ਸਤਿਗੁਰ ਬਿਨ ਹੋਰ ਕੱਚੀ ਹੈ ਬਾਣੀ ਕਹਿ ਕੇ ਉਹਨਾਂ ਨੇ ਹੋਰ ਪਖੰਡੀ ਗੁਰੂਆਂ ਦੀ ਬਾਣੀ ਨੂੰ ਰੱਦ ਕੀਤਾ ਅਤੇ ਕਿਹਾ ਕਿ ਗੁਰੂ ਦੀ ਬਾਣੀ ਹੀ ਸੱਚੀ ਹੈ। ਵਧਦੇ ਹਾਂ ਅੱਗੇ, ਨਾਮ ਸਿਮਰਨ। ਜੀਵਨ ਨਾਲ ਮੂਲ ਮਕਸਦ ਪਰਮਾਤਮਾ ਦੇ ਨਾਮ ਵਿੱਚ ਲੀਨ ਹੋਣਾ ਹੈ। ਨਾਮ ਹੀ ਸਾਰੇ ਸੁੱਖਾਂ ਦਾ ਸੋਮਾ ਹੈ। ਨਾਮ ਸਿਮਰਨ, ਗੁਰੂ ਜੀ ਨੇ ਗੁਰੂ ਜੀ ਨੇ ਕਿਹਾ ਹੈ ਕਿ ਜੀਵਨ ਦਾ ਮੂਲ ਮਕਸਦ ਪਰਮਾਤਮਾ ਦੇ ਨਾਮ ਵਿੱਚ ਹੀ ਲੀਨ ਰਹਿਣਾ, ਬਾਕੀ ਸਭ ਕੁਝ ਵਿਅਰਥ ਹੈ। ਨਾਮ ਹੀ ਸਾਰੇ ਸੁੱਖਾਂ ਦਾ ਸੋਮਾ ਹੈ।
ਅਤੇ ਸਾਨੂੰ ਮੁਕਤੀ ਪਾਉਣ ਲਈ ਵੀ ਪਰਮਾਤਮਾ ਦੀ ਭਗਤੀ ਵਿੱਚ ਹੀ ਲੀਨ ਰਹਿਣਾ ਚਾਹੀਦਾ। ਉਸ ਤੋਂ ਬਿਨਾਂ, ਗੁਰੂ ਜੀ ਦੀ ਅਗਵਾਈ ਤੋਂ ਬਿਨਾਂ ਮੁਕਤੀ ਵੀ ਸੰਭਵ ਨਹੀਂ ਹੈ। ਇਸ ਲਈ ਸੰਸਾਰਿਕ ਪਦਾਰਥਾਂ ਦੇ ਮੋਹ ਮਾਇਆ ਲੋਭ ਨੂੰ ਛੱਡ ਕੇ ਗੁਰੂ ਦੀ ਭਗਤੀ ਵਿੱਚ ਲੀਨ ਹੋਣਾ ਚਾਹੀਦਾ ਹੈ। ਹਉਮੈ ਦਾ ਤਿਆਗ। ਗੁਰੂ ਜੀ ਨੇ ਹਉਮੈ ਨੂੰ ਮਨੁੱਖ ਦੇ ਦੁੱਖਾਂ ਦਾ ਕਾਰਨ ਦੱਸਿਆ ਹੈ ਅਤੇ ਇਸ ਨੂੰ ਗੁਰੂ ਦੇ ਸ਼ਬਦ ਰਾਹੀਂ ਖਤਮ ਕਰਨ 'ਤੇ ਜ਼ੋਰ ਦਿੱਤਾ ਹੈ। ਹਾਂਜੀ, ਜੋ ਹਉਮੈ ਹੈ, ਹੰਕਾਰ ਹੈ, ਉਸ ਨੂੰ ਗੁਰੂ ਜੀ ਨੇ ਮਨੁੱਖਾਂ ਦੇ ਜੋ ਦੁੱਖਾਂ ਦਾ ਕਾਰਨ ਦੱਸਿਆ ਹੈ, ਦੁੱਖਾਂ ਦਾ ਕਾਰਨ ਦੱਸਿਆ ਹੈ ਅਤੇ ਇਸ ਨੂੰ ਗੁਰੂ ਦੇ ਸ਼ਬਦ ਰਾਹੀਂ ਖਤਮ ਕਰਨ ਖਤਮ ਕਰਨ 'ਤੇ ਜ਼ੋਰ ਦਿੱਤਾ ਹੈ। ਉਦਾਹਰਨ, ਹਉਮੈ ਨਾਮ ਨਾਲੇ ਰੁੱਧ, ਦੋਇ ਨਾ ਵਸੇ ਇਕ ਠਾਏ। ਜੋ ਹਉਮੈ ਹੈ, ਮਨੁੱਖ ਦੇ ਦੁੱਖਾਂ ਦਾ ਕਾਰਨ ਹੈ। ਜੋ ਇਹ ਹਉਮੈ ਤੇ ਜਿੱਥੇ ਹਉਮੈ ਹਉਮੈ ਹੈ, ਉੱਥੇ ਗੁਰੂ ਗੁਰੂ ਦਾ ਨਾਮ ਨਹੀਂ ਹੋ ਸਕਦਾ। ਇਸ ਲਈ ਗੁਰੂ ਹੰਕਾਰ ਤੇ ਗੁਰੂ ਇੱਕ ਜਗ੍ਹਾ ਨਹੀਂ ਹੁੰਦੇ ਹਨ। ਹੰਕਾਰ ਜਿੱਥੇ ਹੰਕਾਰ ਨਹੀਂ ਹੋਏਗਾ, ਹੰਕਾਰ ਖਤਮ ਹੋਏਗਾ, ਉੱਥੇ ਹੀ ਗੁਰੂ ਜੀ ਦਾ ਵਾਸ ਹੋਏਗਾ। ਇਸ ਲਈ ਗੁਰੂ ਜੀ ਨੇ ਹਉਮੈ ਨੂੰ ਮਨੁੱਖ ਦੇ ਦੁੱਖਾਂ ਦਾ ਕਾਰਨ ਦੱਸਿਆ ਤੇ ਗੁਰੂ ਦੇ ਸ਼ਬਦ ਰਾਹੀਂ ਖਤਮ ਕਰਨ 'ਤੇ ਜ਼ੋਰ ਦਿੱਤਾ ਹੈ। ਵਧਦੇ ਹਾਂ ਅੱਗੇ, ਮਾਇਆ ਦਾ ਪ੍ਰਭਾਵ, ਇਫੈਕਟ ਆਫ ਮਾਇਆ। ਉਹਨਾਂ ਨੇ ਮਾਇਆ ਨੂੰ ਮਨੁੱਖੀ ਮਨ ਨੂੰ ਭਰਮਾਉਣ ਵਾਲੀ ਸ਼ਕਤੀ ਦੱਸਿਆ ਹੈ, ਜਿਸ ਤੋਂ ਬਚਣ ਲਈ ਸਿਰਫ ਗੁਰੂ ਸ਼ਬਦ ਹੀ ਸਹਾਈ ਹੋ ਸਕਦੇ ਹਨ। ਗੁਰੂ ਜੀ ਨੇ ਮਾਇਆ ਮਨ ਗੁਰੂ ਜੀ ਨੇ ਮਾਇਆ ਨੂੰ ਮਾਇਆ ਨੂੰ ਮਨੁੱਖੀ ਮਨ ਨੂੰ ਭਰਮਾਉਣ, ਜੋ ਮਨੁੱਖੀ ਮਨ ਨੂੰ ਭਰਮਾਉਣ, ਸਹਿਲਾਉਣ ਅਤੇ ਆਪਣੇ ਵੱਲ ਖਿੱਚ ਦਾ ਕਾਰਨ ਬਣਾਇਆ ਹੋਇਆ ਹੈ, ਤਾਂ ਜਿਸ ਤੋਂ ਬਚਣ ਲਈ ਸਿਰਫ ਗੁਰੂ ਦੇ ਸ਼ਬਦ ਹੀ ਸਹਾਈ ਹੋ ਸਕਦੇ ਹਨ। ਸੰਸਾਰ ਦੀ ਨਾਸ਼ਮਾਨਤਾ। ਸੰਸਾਰ ਨੂੰ ਗੁਰੂ ਜੀ ਨੇ ਸੰਸਾਰ ਨੂੰ ਅਸਥਾਈ ਅਤੇ ਝੂਠਾ ਦੱਸਿਆ ਹੈ। ਸੰਸਾਰ ਅਸਥਾਈ ਹੈ, ਸੰਸਾਰ ਸਥਾਈ ਨਹੀਂ ਹੈ। ਸੰਸਾਰ ਨੂੰ ਅਸਥਾਈ ਅਤੇ ਝੂਠਾ ਦੱਸਿਆ ਹੈ, ਜਿੱਥੇ ਸੱਚਾ ਕੇਵਲ ਪਰਮਾਤਮਾ ਦਾ ਨਾਮ ਹੈ, ਬਾਕੀ ਲੋਭ, ਮੋਹ, ਮਾਇਆ ਸਭ ਕੁਝ ਝੂਠ ਹੈ, ਹੰਕਾਰ ਸਭ ਕੁਝ ਝੂਠ ਹੈ, ਜਿੱਥੇ ਸੱਚ ਕੇਵਲ ਪਰਮਾਤਮਾ ਦਾ ਨਾਮ ਹੈ। ਸੇਵਾ। ਗੁਰੂ ਜੀ ਨੇ ਸੇਵਾ ਨੂੰ ਆਤਮਿਕ ਉੱਨਤੀ ਲਈ ਜ਼ਰੂਰੀ ਮੰਨਿਆ ਹੈ। ਉਹਨਾਂ ਦੀ ਆਪਣੀ ਜ਼ਿੰਦਗੀ ਗੁਰੂ ਅੰਗਦ ਦੇਵ ਜੀ ਦੀ ਸੇਵਾ ਦੀ ਮਿਸਾਲ ਹੈ। ਹਾਂਜੀ, ਉਹਨਾਂ ਨੇ ਗੁਰੂ ਜੀ ਨੇ ਸੇਵਾ ਦੀ ਆਤਮਿਕ ਉੱਨਤੀ ਲਈ ਜ਼ਰੂਰੀ ਮੰਨਿਆ ਹੈ, ਸੇਵਾ ਦਾ ਸੇਵਾ ਦਾ ਉਦੇਸ਼ ਦਿੱਤਾ ਹੈ ਅਤੇ ਉਹਨਾਂ ਦੀ ਆਪਣੀ ਜ਼ਿੰਦਗੀ ਵੀ ਗੁਰੂ ਅੰਗਦ ਦੇਵ ਜੀ ਦੀ ਸੇਵਾ ਕਰਨ ਵਿੱਚ ਲੰਘੀ ਹੈ।
ਵਧਦੇ ਹਾਂ ਅੱਗੇ, ਸਾਹਿਤਿਕ ਅਤੇ ਕਲਾਤਮਕ ਵਿਸ਼ੇਸ਼ਤਾਵਾਂ। ਗੁਰੂ ਜੀ ਨੇ ਮੁੱਖ ਤੌਰ ਤੇ ਮਾਝੀ ਕੇਂਦਰੀ ਪੰਜਾਬੀ ਦੀ ਵਰਤੋਂ ਕੀਤੀ ਹੈ, ਜਿਸ ਵਿੱਚ ਸੰਸਕ੍ਰਿਤ, ਅਰਬੀ ਅਤੇ ਫਾਰਸੀ ਦੇ ਫਾਰਸੀ ਦੇ ਸ਼ਬਦ ਵੀ ਮਿਲਦੇ ਹਨ। ਗੁਰੂ ਜੀ ਨੇ ਹਨ ਜੋ ਆਪਣੀਆਂ ਰਚਨਾਵਾਂ ਕੀਤੀਆਂ ਹਨ, ਉਹਨਾਂ ਦੀ ਭਾਸ਼ਾ, ਗੁਰੂ ਜੀ ਨੇ ਮੁੱਖ ਤੌਰ ਤੇ ਮਾਝੀ ਦੀ ਵੀ ਵਰਤੋਂ ਕੀਤੀ ਹੈ, ਕੇਂਦਰੀ ਪੰਜਾਬੀ ਦੀ ਵਰਤੋਂ ਕੀਤੀ ਹੈ, ਜਿਸ ਵਿੱਚ ਕੁਝ ਕੁਝ ਸ਼ਬਦ ਸੰਸਕ੍ਰਿਤ, ਅਰਬੀ ਅਤੇ ਫਾਰਸੀ ਦੇ ਵੀ ਮਿਲਦੇ ਹਨ। ਗੁਰੂ ਜੀ ਨੇ ਗੁਰੂ ਜੀ ਨੇ ਸਿੱਖਾਂ ਵਿੱਚ ਆਪਣੇ ਆਪਣੀ ਰਚਨਾਵਾਂ ਦਾ ਪ੍ਰਚਾਰ ਕਰਨ ਲਈ ਸ਼ੁੱਧ ਸਾਫ਼ ਸੁਥਰੀ ਬੋਲੀ ਦਾ ਦਾ ਉਪਯੋਗ ਕੀਤਾ ਸੀ। ਸ਼ੈਲੀ, ਉਹਨਾਂ ਦੀ ਸ਼ੈਲੀ ਸਰਲ, ਸਿੱਧੀ ਅਤੇ ਪ੍ਰਭਾਵਸ਼ਾਲੀ ਸੀ। ਗੁਰੂ ਜੀ ਨੇ ਲੋਕਾਂ ਵਿੱਚ ਆਪਣੀ ਬਾਣੀ ਨੂੰ ਹਰਮਨ ਪਿਆਰਾ ਬਣਾਉਣ ਲਈ ਉਹਨਾਂ ਦੀ ਸ਼ੈਲੀ ਜੋ ਸਰਲ, ਸਿੱਧੀ ਅਤੇ ਪ੍ਰਭਾਵਸ਼ਾਲੀ ਸੀ, ਤਾਂ ਕਿ ਲੋਕਾਂ ਨੂੰ ਇਹ ਜੋ ਉਦੇਸ਼ ਹੈ, ਉਦੇਸ਼ ਸਰਲ ਰੂਪ ਵਿੱਚ ਅਤੇ ਆਸਾਨੀ ਨਾਲ ਸਮਝ ਆ ਸਕੇ। ਉਹਨਾਂ ਨੇ ਆਪਣੇ ਵਿਚਾਰਾਂ ਨੂੰ ਸਪਸ਼ਟ ਕਰਨ ਲਈ ਕਈ ਥਾਵਾਂ 'ਤੇ ਦ੍ਰਿਸ਼ਟਾਂਤਾਂ ਅਤੇ ਪ੍ਰਤੀਕਾਂ ਦੀ ਵਰਤੋਂ ਕੀਤੀ ਹੈ। ਗੁਰੂ ਜੀ ਨੇ ਆਪਣੀਆਂ ਜੋ ਆਪਣੀ ਬਾਣੀ ਵਿੱਚ ਹੈ, ਉਸ ਨੂੰ ਸਪਸ਼ਟ ਕਰਨ ਲਈ ਉਹਨਾਂ ਵਿੱਚ ਦ੍ਰਿਸ਼ਟਾਂਤਾਂ ਅਤੇ ਪ੍ਰਤੀਕਾਂ ਦੀ ਵੀ ਵਰਤੋਂ ਕੀਤੀ ਹੈ। ਛੰਦ-ਬੰਦ, ਉਹਨਾਂ ਦੀ ਬਾਣੀ ਵਿੱਚ ਗੁਰਮਤਿ ਕਾਵਿ ਦੀ ਰਵਾਇਤੀ ਕਾਵਿ ਰੂਪ ਜਿਵੇਂ ਕਿ ਪੌੜੀ, ਸ਼ਲੋਕ, ਅਸ਼ਟਪਦੀ ਆਦਿ ਦੀ ਵਰਤੋਂ ਵੀ ਕੀਤੀ ਗਈ ਹੈ। ਦੇਖੋ, ਉਹਨਾਂ ਦੀ ਬਾਣੀ ਵਿੱਚ ਗੁਰਮਤਿ ਕਾਵਿ ਦੀ ਜੋ ਰਵਾਇਤੀ ਕਾਵਿ ਰੂਪ ਜਿਵੇਂ ਪੌੜੀ, ਸ਼ਲੋਕ, ਅਸ਼ਟਪਦੀਆਂ ਆਦਿ ਦੀ ਵਰਤੋਂ ਕੀਤੀ ਗਈ ਹੈ। ਹਾਂਜੀ, ਦੱਸੋ ਤੁਹਾਨੂੰ ਕਿਵੇਂ ਲੱਗੀ ਅੱਜ ਦੀ ਕਲਾਸ? ਕਲਾਸ ਵਧੀਆ ਲੱਗੀ ਹੋਵੇ ਤਾਂ ਕਲਾਸ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। ਹਾਂਜੀ, ਮਿਲਦੇ ਹਾਂ ਕੱਲ੍ਹ ਨੂੰ ਐਮ ਸੀ ਕਿਊ ਦੇ ਨਾਲ।